ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਦਾ ਮੌਸਮ 6, 7, 8 ਅਤੇ 9 ਅਕਤੂਬਰ ਕਿਵੇਂ ਦਾ ਰਹਿਣ ਵਾਲਾ ਹੈ, ਕਿਉਂਕਿ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ। 5 ਤਰੀਕ ਸਵੇਰੇ ਤਕੜੀ ਮੀਂਹ ਦੀ ਕਾਰਵਾਈ ਦੇ ਨਾਲ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ ਤੇ ਇੱਕ ਸਿਸਟਮ ਫਿਰ ਤੋਂ ਸਿਰ ਚੱਕ ਰਿਹਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਉੱਪਰ ਇੱਕ ਵੈਸਟਰਨ ਡਿਸਟਰਬੈਂਸ ਵੀ ਮਾਹੌਲ ਬਣਾਉਂਦੀ ਹੋਈ ਦਿਖਾਈ ਦੇ ਰਹੀ ਹੈ ਮੀਂਹ ਦਾ। ਤੇ ਹਨੂਮਾਨਗੜ੍ਹ, ਸ਼੍ਰੀ ਗੰਗਾ ਨਗਰ ਤੋਂ ਹੁੰਦਾ ਹੋਇਆ ਇੱਕ ਹੋਰ ਸਿਸਟਮ ਦੱਖਣ ਪੱਛਮੀ ਪਾਸਿਓਂ ਪੰਜਾਬ ਦੇ ਵਿੱਚ ਐਂਟਰੀ ਕਰ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਏਰੀਏ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਮੌਸਮ ਦੀ ਕੋਈ ਵੀ ਜਿਹੜੀ ਜਾਣਕਾਰੀ ਹੋਵੇ ਉਹ ਬਿਨਾਂ ਕਿਸੇ ਰੁਕਾਵਟ ਤੋਂ ਸਮੇਂ ਸਿਰ ਤੁਹਾਨੂੰ ਮਿਲਦੀ ਹੋ ਸਕੇ। ਹੁਣ ਆਪਾਂ ਜਾਣਕਾਰੀ ਦੇਖਦੇ ਹਾਂ ਕਿਹੜੇ ਜ਼ਿਲ੍ਹੇ ਵਿੱਚ ਕਿਸ ਤਰੀਕ ਨੂੰ ਕਿੱਦੋਂ ਕਿਸ ਤਰੀਕੇ ਦਾ ਮੀਂਹ ਪੈ ਸਕਦਾ ਹੈ ਜੀ। ਦੇਖ ਸਕਦੇ ਹੋ ਕਿ 5 ਤਰੀਕ ਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਤਕੜਾ ਮੀਂਹ ਸੀ। ਸੇਮ ਹਾਲਾਤ 6 ਤਰੀਕ ਨੂੰ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਜਿਹੜਾ ਮੀਂਹ ਹੈ ਉਹ ਖਾਸ ਤੌਰ ਤੇ ਮਾਝੇ ਤੋਂ ਹੁੰਦਾ ਹੋਇਆ ਦੁਆਬਾ, ਸੈਂਟਰਲ ਪੰਜਾਬ ਅਤੇ ਪੁਆਧ ਦੇ ਇਲਾਕੇ ਨੂੰ ਕਵਰ ਕਰੇਗਾ। ਥੋੜ੍ਹਾ ਬਹੁਤਾ ਮਾਲਵਾ ਨੂੰ ਵੀ ਇਹ ਤਕੜਾ ਮੀਂਹ ਕਵਰ ਕਰ ਸਕਦਾ, ਜਿਹਦੇ ਵਿੱਚ ਅਗਰ ਗੱਲ ਕਰੀਏ ਮੇਨ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ ਦੇ ਵਿੱਚ ਮੀਂਹ ਦੀ ਤਕੜੀ ਕਾਰਵਾਈ ਹੋਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਦੇ ਵਿੱਚ ਵੀ ਹਲਕੇ ਤੋਂ ਦਰਮਿਆਨਾ ਮੀਂਹ 6 ਤਰੀਕ ਨੂੰ ਦੇਖਣ ਨੂੰ ਮਿਲ ਸਕਦਾ ਹੈ। ਇਹਦੇ ਵਿੱਚ ਮੇਨ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਤਕੜਾ ਸਿਸਟਮ ਜਿਹੜਾ ਹੈ ਉਹ 5 ਤਰੀਕ ਰਾਤ ਤੋਂ ਹੀ ਲੱਗਣਾ ਸ਼ੁਰੂ ਹੋ ਜਾਵੇਗਾ, ਯਾਨੀ ਕਿ 6 ਤਰੀਕ ਸਵੇਰ ਤੋਂ ਹੀ ਤਗੜੀ ਕਾਰਵਾਈ ਪੰਜਾਬ ਦੇ ਵਿੱਚ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ। 6 ਤਰੀਕ ਨੂੰ ਦੋ ਸਪੈਲ ਲੱਗਣਗੇ, ਇੱਕ ਸਵੇਰੇ ਸਵੇਰੇ ਯਾਨੀ ਕਿ ਅੱਧ ਰਾਤ ਤੋਂ ਬਾਅਦ ਤੜਕੇ ਸਵੇਰ ਤੱਕ ਅਤੇ ਬਾਅਦ ਦੁਪਹਿਰ ਸ਼ਾਮ ਨੂੰ ਫਿਰ ਤੋਂ ਇੱਕ ਤਗੜਾ ਮੀਂਹ ਦਾ ਸਪੈਲ ਲੱਗ ਸਕਦਾ, ਯਾਨੀ ਕਿ ਦੋ ਵਾਰੀ ਪੰਜਾਬ ਦੇ ਵਿੱਚ ਤਗੜੀ ਮੀਂਹ ਦੀ ਕਾਰਵਾਈ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ, 7 ਅਕਤੂਬਰ ਨੂੰ ਸਿਸਟਮ ਥੋੜ੍ਹਾ ਜਿਹਾ ਖਿਸਕਦਾ ਹੋਇਆ ਦਿਖਾਈ ਦੇ ਰਿਹਾ ਹੈ। ਹੌਲੀ ਹੌਲੀ ਸਿਸਟਮ ਜਿਹੜਾ ਹੈ ਦੁਆਬੇ ਵੱਲ ਜਾਂਦਾ ਹੋਇਆ ਦਿਖਾਈ ਦੇਵੇਗਾ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਦੇ ਵਿੱਚ ਤਗੜੀ ਮੀਂਹ ਦੀ ਕਾਰਵਾਈ ਹੈ ਜੀ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ ਤੇ ਸੰਗਰੂਰ ਵਿੱਚ ਥੋੜ੍ਹੀ ਜਿਹੀ ਕਾਰਵਾਈ ਘਟਦੀ ਹੋਈ ਬੇਸ਼ੱਕ ਦਿਖਾਈ ਦੇ ਰਹੀ ਹੈ, ਪਰ ਠੀਕ ਠਾਕ ਬੱਦਲਵਾਈ ਦੇ ਨਾਲ ਕਿਣਮਣ ਕਣੀ ਮੀਂਹ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ ਤੇ ਮਾਨਸਾ, ਇਹਨਾਂ ਵਿੱਚ ਵੀ ਥੋੜ੍ਹੀ ਬਹੁਤੀ ਉਮੀਦ ਹੈ ਕਿ ਹਾਂ ਸਿਸਟਮ ਬੂੰਦਾਬਾਂਦੀ ਕਿਣਮਣ ਕਣੀ ਦਾ ਲੱਗ ਸਕਦਾ ਹੈ ਜੀ। ਬਾਕੀ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ ਵਿੱਚ ਥੋੜ੍ਹੀ ਬਹੁਤੀ ਮਾਤਰਾ ਵਿੱਚ 5 ਤੋਂ 25% ਦੇ ਵਿੱਚ ਬੂੰਦਾਬਾਂਦੀ, ਕਿਣਮਣ ਕਣੀ, ਬੱਦਲਵਾਈ, ਥੋੜ੍ਹੀ ਬਹੁਤੀ ਹਵਾ ਚੱਲਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। 8 ਅਕਤੂਬਰ ਦੀ ਗੱਲ ਕਰੀਏ, ਮੌਸਮ ਡਰਾਈ ਹੈ, ਕੋਈ ਤਕੜੀ ਮੀਂਹ ਦੀ ਕਾਰਵਾਈ ਨਹੀਂ ਹੈ, ਪਰ ਲਗਾਤਾਰ ਜੋ ਇੱਕ ਦੋ ਦਿਨ ਇਹ ਮੀਂਹ ਪਏ ਨੇ ਇਹਨਾਂ ਕਰਕੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੂਗੀ। 30-31 ਡਿਗਰੀ ਤਾਪਮਾਨ ਮੈਕਸੀਮਮ ਰਹਿਣ ਦੀ ਉਮੀਦ ਹੈ, ਜ਼ਿਆਦਾ ਤਾਪਮਾਨ ਨਹੀਂ ਵਧਣਗੇ।
ਪੱਛਮੀ ਹਵਾ ਚੱਲਣ ਦੇ ਨਾਲ ਠੰਡ ਦਾ ਮਾਹੌਲ ਹੋਊਗਾ, ਮੌਸਮ ਖੁਸ਼ਕ ਹੋ ਜਾਵੇਗਾ। ਮੀਂਹ ਨਾ ਹੋਣ ਦੇ ਬਾਵਜੂਦ ਵੀ ਤਾਪਮਾਨ ਜਿਹੜੇ ਗਿਰੇ ਹੋਏ ਦਿਖਾਈ ਦੇਣਗੇ। ਠੰਡ ਦਾ ਮਾਹੌਲ ਬਣਦਾ ਹੋਇਆ ਪੰਜਾਬ ਵਿੱਚ ਸਵੇਰੇ ਅਤੇ ਸ਼ਾਮ ਹੁਣ ਦੇਖਣ ਨੂੰ ਮਿਲੂਗਾ। ਗੱਲ ਕੀਤੀ ਜਾਵੇ ਤਾਂ ਧੁੰਦ ਦੇ ਹਾਲਾਤ ਵੀ ਸਵੇਰੇ ਤੜਕੇ ਤੜਕੇ ਦੇਖਣ ਨੂੰ ਮਿਲ ਸਕਦੇ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਤੁਹਾਨੂੰ ਬੇਨਤੀ ਹੈ, ਖੁਦ ਬੱਚਿਆਂ ਨੂੰ ਅਤੇ ਹੁਣ ਆਪਣੇ ਪਸ਼ੂ ਹੈ ਜਿਹੜੇ, ਉਹਨਾਂ ਦਾ ਖਿਆਲ ਰੱਖੋ। ਸਵੇਰੇ ਸ਼ਾਮ ਠੰਡ ਵਧਣ ਦੇ ਕਾਰਨ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਆਉਂਦੀ ਸਰਦੀ ਜਿਹੜੀ ਉਹ ਬਿਮਾਰ ਕਰ ਸਕਦੀ ਹੈ। 8 ਤਰੀਕ ਤੋਂ ਬਾਅਦ 9 ਤਰੀਕ ਦੀ ਅਗਰ ਗੱਲ ਕਰੀਏ, 9 ਤਰੀਕ ਨੂੰ ਵੀ ਮੌਸਮ ਡਰਾਈ ਹੈ, ਪਰ ਲਗਾਤਾਰ ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਠੰਡਾ ਰਹੇਗਾ। 31 ਡਿਗਰੀ ਤੱਕ ਮੈਕਸੀਮਮ ਤਾਪਮਾਨ ਦਿਨ ਦੇ ਸਮੇਂ ਜਾ ਸਕਦਾ। ਰਾਤ ਦੇ ਸਮੇਂ 25 ਤੋਂ ਥੱਲੇ ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ, 20-22 ਡਿਗਰੀ ਤੱਕ ਤਾਪਮਾਨ ਆ ਜਾਣਗੇ, ਜਿਸ ਦੇ ਨਾਲ ਹੁਣ ਆਪਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਏਸੀ ਤਾਂ ਲਗਭਗ ਖਤਮ ਹੋ ਜਾਣਗੇ, ਪੱਖਿਆਂ ਨਾਲ ਵੀ ਹੁਣ ਠੰਡ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਵੇਗਾ। ਘਰਾਂ ਦੇ ਅੰਦਰ ਬੇਸ਼ੱਕ ਹੁਮਸ ਰਹੇਗੀ, ਪਰ ਘਰਾਂ ਦੇ ਬਾਹਰ ਠੀਕ ਠਾਕ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਰਾਤ ਨੂੰ ਓਸ ਪੈਣੀ ਜਿਹੜੀ ਆ ਹੁਣ ਉਹ ਚਾਲੂ ਹੁੰਦੀ ਦਿਖਾਈ ਦੇਵੇਗੀ ਬਹੁਤ ਸਾਰੇ ਇਲਾਕੇ ਦੇ ਵਿੱਚ, ਜਿਹਨੂੰ ਤਰੇਲ ਕਹਿ ਦਿੰਦੇ ਨੇ ਜਾਂ ਫਿਰ ਓਸ ਕਹਿ ਦਿੰਦੇ ਨੇ। ਹੁਣ ਸਵੇਰ ਨੂੰ ਤੁਹਾਨੂੰ ਖੇਤਾਂ ਦੇ ਵਿੱਚ ਦੇਖਣ ਨੂੰ ਜ਼ਿਆਦਾ ਮਿਲਣੀ ਸ਼ੁਰੂ ਹੋ ਜਾਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, ਤੇ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਹੋਈ ਤਾਂ ਵੀਡੀਓ ਸਾਂਝੀ ਕਰ ਦੇਵਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।